ਦੋਸਤੋ, ਸਤਿ ਸ਼੍ਰੀ ਅਕਾਲ। ਦੋਸਤੋ, ਚੰਗੀਆਂ ਗੱਲਾਂ ਦੇ ਨਾਲ ਨਾਲ ਕੋਈ ਕਮੇਡੀ ਵੀਡੀਓ ਵੀ ਆ ਜਾਵੇ ਤਾਂ ਇਹਦੇ ਵਿੱਚ ਮਾੜਾ ਨਹੀਂ ਕੁਛ ਵੀ ਹੁੰਦਾ। ਮੈਨੂੰ ਮਾੜੀ ਮੋਟੀ ਆਦਤ ਹੈ, ਕਮੇਡੀ ਦੇ ਵਿੱਚ ਵੀ ਕਈ ਵਾਰੀ ਗੱਲ ਕਰ ਲਈਦੀ ਹੈ। ਇਸ ਕਰਕੇ ਸੋ ਕਮੇਡੀ ਵੀਡੀਓ ਵੀ ਤੁਹਾਨੂੰ ਅੱਜ ਮੈਂ ਸੁਣਾ ਦਿੰਦਾ ਇੱਕ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੇਰੀ ਇਹ ਤੀਜੀ ਵੀਡੀਓ ਹੈ, ਮੈਨੂੰ ਮੋਟੀਵੇਸ਼ਨ ਮਿਲੇ ਤਾਂ ਕਿ ਮੈਂ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਵਾਸਤੇ ਭੇਜ ਸਕਾਂ, ਸੈਂਡ ਕਰ ਸਕਾਂ, ਬਣਾ ਸਕਾਂ। ਦੋਸਤੋ, ਮੈਂ ਆਪਦੇ ਪਿੰਡੋਂ ਬੱਸ ਚੜ੍ਹਿਆ ਔਰ ਮੈਨੂੰ ਸ਼ਹਿਰ ਲੱਗਦਾ ਨੇੜੇ ਅਬੋਹਰ, ਮੈਂ ਸ਼ਹਿਰ ਜਾਣਾ ਸੀ। ਹਨੂੰਮਾਨਗੜ੍ਹ ਰੋਡਵੇਜ ਦੀ ਬੱਸ ਸੀਗੀ। ਹਨੂੰਮਾਨਗੜ੍ਹ ਰੋਡਵੇਜ ਦੀਆਂ ਬੱਸਾਂ ਦੇ ਇੱਕ ਹੀ ਵਾਰੀ ਹੁੰਦੀ ਹੈ। ਕੰਡਕਟਰਾਂ ਦੀ ਆਦਤ ਹੁੰਦੀ ਹੈ, ਪਿਛਲੇ ਨੂੰ ਅੱਗੇ 'ਚ, ਅਗਲੇ ਨੂੰ ਪਿੱਛੇ, ਵਿਚਾਲੇ ਤੂੜੀ ਵਾਂਗੂ ਤੁੰਨੀ ਜਾਂਦੇ ਆ। ਮੈਂ ਅੱਗੋਂ ਦੀ ਚੜ੍ਹਿਆ, ਅੱਗੋਂ ਅੱਗੇ ਵਾਰੀ ਹੁੰਦੀ ਹੈ, ਪਿੱਛੇ ਜੋ ਪਿੱਛੇ ਪਿੱਛੇ ਜਨਾਨੀਆਂ ਵੀ ਬੈਠੀਆਂ ਸੀ, ਕੁੜੀਆਂ ਬੁੜੀਆਂ ਬੈਠੀਆਂ ਸੀ, ਬੰਦੇ ਵੀ ਬੈਠੇ ਸੀ ਪਿੱਛੇ। ਉਹ ਵੀ ਯਾਰ ਪਿੱਛੇ ਪਲਾਟ ਕੱਟੇ ਪਏ ਆ। ਜਦੋਂ ਮੈਂ ਇਹ ਕਿਹਾ ਤਾਂ ਸਾਰੇ ਹੱਸਣ ਲੱਗ ਗਏ। ਰਾਹ ਦੇ ਵਿੱਚ ਇੱਕ ਹੋਰ ਪਿੰਡ ਆਉਂਦਾ ਹੈ, ਉੱਥੇ ਜਾ ਕੇ ਸਵਾਰੀਆਂ ਚੜ੍ਹਾਈਆਂ, ਸਾਰਿਆਂ ਦੀਆਂ ਟਿਕਟਾਂ ਕੱਟ ਕੇ ਪਿੱਛੇ ਆਵਾਜ਼ ਮਾਰ ਕੇ ਕੰਡਕਟਰ ਕਹਿੰਦਾ, "ਸਾਰਿਆਂ ਨੇ ਪਿੱਛੇ ਟਿਕਟ ਲੈ ਲਈ?" ਮੈਂ ਕਿਹਾ, "ਬਈ ਮੇਰੇ ਤਾਂ ਹੱਥ 'ਚ ਟਿਕਟ ਹੈ, 20 ਰੁਪਈਆਂ ਦੀ ਟਿਕਟ ਹੈ, ਇਹਦੇ 'ਚ ਪਿੱਛੇ ਲੈਣ ਵਾਲੀ ਕਿਹੜੀ ਗੱਲ ਹੈ?"